ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਸਿੰਘ ਮਾਨ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ 1 ਮਈ 2024 ਹੋ ਚੁੱਕਿਆ ਤੇ ਟਾਈਮ ਕਰੀਬ 8:15 ਤੋਂ 8:30 ਦੇ ਹੋਣ ਜਾ ਰਹੇ ਨੇ ਤੇ ਗੱਲਬਾਤ ਆਉਣ ਵਾਲੇ ਦਿਨਾਂ ਦੇ ਮੌਸਮ ਬਾਰੇ ਕਰਾਂਗੇ। ਅੱਜ ਜਿਹੜਾ ਮੌਸਮ ਦੇ ਵਿੱਚ ਇੱਕ ਵੱਡਾ ਬਦਲਾਅ ਦੇਖਿਆ ਜਾ ਰਿਹਾ ਹੈਗਾ, ਜਿੱਥੇ ਬੀਤੀ ਰਾਤ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਦੀ ਠੰਡੀ ਹਨੇਰੀ ਲੰਘੀ, ਕਿਤੇ ਕਿਤੇ ਧੂੜ ਹਨੇਰੀ ਸੀ, ਕਿਤੇ ਕਿਤੇ ਠੰਡੀ ਹਨੇਰੀ ਰਾਤ ਨੂੰ ਵੀ ਵਗਦੀ ਰਹੀ। ਤਾਂ ਅੱਜ ਦਿਨੇ ਵੀ ਜਿਹੜੀਆਂ ਪਹਾੜ ਤੇ ਪੱਛਮ ਦੀਆਂ ਹਵਾਵਾਂ ਨੇ ਉਹ ਪੰਜਾਬ ਦੇ ਵਿੱਚ ਵਗਦੀਆਂ ਰਹੀਆਂ ਨੇ, ਕਿਉਂਕਿ ਪਹਾੜਾਂ ਦੇ ਵਿੱਚ ਤਾਜ਼ਾ ਭਾਰੀ ਮੀਂਹ ਪਿਆ ਗਾ। ਉੱਚੇ ਉਚੇਰੇ ਪਹਾੜੀ ਖੇਤਰਾਂ ਦੇ ਵਿੱਚ ਜਿਹੜੀ ਬਰਫ਼ਬਾਰੀ ਹੋਈ ਹੈਗੀ, ਤਾਂ ਬਰਫ਼ਬਾਰੀ ਵਾਲੇ ਇਲਾਕਿਆਂ ਦੇ ਵਿੱਚੋਂ ਜਿਹੜੀਆਂ ਠੰਡੀਆਂ ਹਵਾਵਾਂ ਪੰਜਾਬ ਦੇ ਵਿੱਚ ਮੈਦਾਨੀ ਇਲਾਕਿਆਂ ਦੇ ਵਿੱਚ ਦਾਖਲ ਹੋ ਰਹੀਆਂ ਨੇ, ਜਿਹਦਾ ਕਰਕੇ ਅੱਜ ਬੀਤੀ ਰਾਤ ਜਿਹੜੀ ਕਾਫੀ ਠੰਡੀ ਰਹੀ। ਕਾਫੀ ਖੇਤਰਾਂ ਦੇ ਵਿੱਚ ਦਿਨ ਦਾ ਪਾਰਾ ਸੀ ਜਿਹੜਾ ਉਹ ਆਮ ਨਾਲੋਂ 8-10 ਡਿਗਰੀ ਜਿਹੜਾ ਘੱਟ ਰਿਕਾਰਡ ਕੀਤਾ ਗਿਆ, ਜਿੱਥੇ ਮਈ ਮਹੀਨੇ ਦੇ ਵਿੱਚ ਆਮ ਤੌਰ ਤੇ ਜਿਹੜਾ ਰਾਤਾਂ ਦਾ ਪਾਰਾ ਹੁੰਦਾ, ਘੱਟ ਤੋਂ ਘੱਟ ਤਾਪਮਾਨ ਹੁੰਦਾ ਲਗਭਗ 20, 22, 23 ਡਿਗਰੀ ਰਿਕਾਰਡ ਕੀਤਾ ਜਾਂਦਾ ਗਾ, ਪਰ ਬੀਤੀ ਰਾਤ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ 15 ਡਿਗਰੀ ਤੋਂ ਹੇਠਾਂ ਹੀ ਰਿਕਾਰਡ ਕੀਤਾ ਗਿਆ। ਉੱਥੇ ਹੀ ਅਬੋਹਰ ਖੇਤਰ ਰਾਤ ਦਾ ਘੱਟ ਤੋਂ ਘੱਟ ਤਾਪਮਾਨ ਹੁੰਦਾ ਜਿਹੜਾ 11.5 ਡਿਗਰੀ ਰਿਕਾਰਡ ਕੀਤਾ ਗਿਆ, ਫਿਰੋਜ਼ਪੁਰ 12.1, ਫਰੀਦਕੋਟ 12.5, ਬਠਿੰਡਾ 13 ਡਿਗਰੀ, ਇਸ ਤਰ੍ਹਾਂ ਜਿਹੜਾ ਰਿਕਾਰਡ ਕੀਤਾ ਗਿਆ। ਲਗਭਗ ਸਮੁੱਚੇ ਖੇਤਰ, ਲਗਭਗ ਜੇ ਹੋਰ ਜ਼ਿਲ੍ਹਿਆਂ ਦੀ ਗੱਲ ਵੀ ਕੀਤੀ ਜਾਵੇ, ਉੱਥੇ ਵੀ ਜਿਹੜਾ ਰਾਤ ਦਾ ਤਾਪਮਾਨ ਹੁੰਦਾ ਗਾ ਉਹ 12, 13, 14, 15 ਡਿਗਰੀ ਦੀ ਰੇਂਜ ਵਿੱਚ ਹੀ ਰਿਕਾਰਡ ਕੀਤਾ ਗਿਆ। ਤੇ ਉੱਥੇ ਹੀ ਅੱਜ ਦਿਨ ਦੇ ਪਾਰੇ ਦੀ ਗੱਲ ਕੀਤੀ ਜਾਵੇ, ਇਹਨਾਂ ਦਿਨਾਂ ਦੇ ਵਿੱਚ ਮਈ ਮਹੀਨੇ ਦੀ ਸ਼ੁਰੂਆਤ ਹੁੰਦੇ ਹੀ, ਵੈਸੇ ਤਾਂ ਅਪ੍ਰੈਲ ਦੇ ਅਖੀਰ ਤੋਂ ਹੀ ਜਾਂ ਅੱਧ ਤੋਂ ਬਾਅਦ ਜਿਹੜਾ ਦਿਨ ਦਾ ਤਾਪਮਾਨ ਹੁੰਦਾ 40 ਡਿਗਰੀ ਪਾਰ ਕਰ ਜਾਂਦਾ ਹੁੰਦਾ, ਲੋ ਚੱਲਣੀ ਸ਼ੁਰੂ ਹੋ ਜਾਂਦੀ ਹੁੰਦੀ ਹੈ, ਹੀਟ ਵੇਵ ਚੱਲਣੀ ਸ਼ੁਰੂ ਹੋ ਜਾਂਦੀ ਹੁੰਦੀ ਹੈਗੀ। ਪਰ ਇਸ ਵਾਰ ਜਿਹੜਾ ਮਾਹੌਲ ਆ ਥੋੜਾ ਜਿਹਾ ਵੱਖਰਾ ਹੀ ਚੱਲ ਰਿਹਾ ਹੈਗਾ, ਕਿਉਂਕਿ ਬੈਕ ਟੂ ਬੈਕ ਪੱਛਮੀ ਸਿਸਟਮ ਪਹਾੜੀ ਖੇਤਰਾਂ ਦੇ ਉੱਪਰ ਦੀ ਗੁਜ਼ਰ ਰਹੇ ਆ। ਆਮ ਜਿਹੀ ਗੱਲ ਹੈਗੀ, ਕਈ ਵੀਰ ਪੁੱਛ ਰਿਹਾ ਵੀ ਇਦਾਂ ਕਿਉਂ ਵਾਪਰ ਰਿਹਾ ਹੈਗਾ। ਬੈਕ ਟੂ ਬੈਕ ਪੱਛਮੀ ਸਿਸਟਮ ਨੇ ਜਿਹੜੇ ਪਹਾੜੀ ਖੇਤਰਾਂ ਦੇ ਉੱਪਰ ਦੀ ਗੁਜ਼ਰ ਰਹੇ ਨੇ, ਜਿਹਦਾ ਕਰਕੇ ਮੈਦਾਨਾਂ ਦੇ ਵਿੱਚ ਕਾਫੀ ਠੰਡਕ ਦੇਖੀ ਜਾ ਰਹੀ ਹੈਗੀ। ਇੱਕ ਬੈਕ ਟੂ ਬੈਕ ਕਿਤੇ ਨਾ ਕਿਤੇ ਟੁੱਟਵੀਆਂ ਕਾਰਵਾਈਆਂ ਮੀਂਹ ਦੀਆਂ ਹੋ ਰਹੀਆਂ, ਕਿਤੇ ਮੀਂਹ ਪੈ ਗਿਆ, ਕਿਤੇ ਗੜੇਮਾਰੀ ਹੋ ਗਈ, ਉਹਦਾ ਕਰਕੇ ਹਲੇ ਜਿਹੜਾ ਪੰਜਾਬ ਦੇ ਵਾਤਾਵਰਨ ਦੇ ਵਿੱਚ ਠੰਡਕ ਜਿਹੀ ਬਣੀ ਹੋਈ ਹੈਗੀ। ਸੋ ਜੇ ਅੱਜ ਦਿਨ ਦੇ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਅੱਜ ਜਿਹੜਾ ਚੰਡੀਗੜ੍ਹ 30.9 ਵੱਧ ਤੋਂ ਵੱਧ ਤਾਪਮਾਨ ਜਿਹੜਾ ਰਿਕਾਰਡ ਕੀਤਾ ਗਿਆ ਤੇ ਪੰਜਾਬ ਦੇ ਵਿੱਚ ਸਾਰੇ ਏਰੀਆ ਤੋਂ ਜਿਹੜਾ ਵੱਧ ਸੀਗਾ ਤਾਪਮਾਨ ਉਹ ਸੀ ਸਮਰਾਲਾ ਏਰੀਆ, ਜਿੱਥੇ 32.2 ਡਿਗਰੀ ਵੱਧ ਤੋਂ ਵੱਧ ਤਾਪਮਾਨ ਰਿਕਾਰਡ ਕੀਤਾ ਗਿਆ। ਬਾਕੀ ਅੰਮ੍ਰਿਤਸਰ 29.8 ਹੀ ਜਿਹੜਾ 30 ਡਿਗਰੀ ਤੋਂ ਵੀ ਹੇਠਾਂ ਰਿਕਾਰਡ ਕੀਤਾ ਗਿਆ ਹੈਗਾ। ਨਹੀਂ ਇਹਨਾਂ ਦਿਨਾਂ ਦੇ ਵਿੱਚ 40, 41, 42, 43 ਡਿਗਰੀ ਦੀ ਰੇਂਜ ਚੱਲ ਰਹੀ ਹੁੰਦੀ ਹੈ ਬਹੁਤੇ ਇਲਾਕਿਆਂ ਦੇ ਵਿੱਚ, ਬਹੁਤੇ ਜ਼ਿਲ੍ਹਿਆਂ ਦੇ ਵਿੱਚ ਹੀਟ ਵੇਵ ਚੱਲ ਰਹੀ ਹੁੰਦੀ ਹੈ, ਲੋ ਚੱਲ ਰਹੀ ਹੁੰਦੀ ਹੈਗੀ ਤੇ ਆਪਾਂ ਰਾਹਤ ਦੀ ਉਮੀਦ ਰੱਖਦੇ ਹੁੰਦੇ ਇਹਨਾਂ ਦਿਨਾਂ ਦੇ ਵਿੱਚ। ਤਾਂ ਪਟਿਆਲਾ ਜਿਹੜਾ 30.1 ਤੇ ਪਠਾਨਕੋਟ 31 ਡਿਗਰੀ ਦੇ ਆਸ-ਪਾਸ ਜਿਹੜਾ, ਫਰੀਦਕੋਟ 29.5, ਗੁਰਦਾਸਪੁਰ 31.5, ਬਰਨਾਲਾ 31 ਡਿਗਰੀ, ਫਿਰੋਜ਼ਪੁਰ ਵੀ 30 ਡਿਗਰੀ ਤੇ ਜਲੰਧਰ ਏਰੀਆ 29.7 ਵੱਧ ਤੋਂ ਵੱਧ ਤਾਪਮਾਨ ਜਿਹੜਾ ਰਿਕਾਰਡ ਕੀਤਾ ਗਿਆ। ਕੁੱਲ ਮਿਲਾ ਕੇ ਕਹਾਣੀ ਇਹ ਹੈ ਵੀ ਪੰਜਾਬ ਦੇ ਵਿੱਚ ਅੱਜ ਜਿਹੜਾ 29, 30, 31, 32 ਤੱਕ ਹੀ ਜਿਹੜਾ ਦਿਨ ਦਾ ਤਾਪਮਾਨ ਜਿਹੜਾ ਰਿਕਾਰਡ ਕੀਤਾ ਗਿਆ ਗਾ। ਨਹੀਂ ਇਹਨਾਂ ਦਿਨਾਂ ਦੇ ਵਿੱਚ ਕੀ ਹੁੰਦਾ ਗਾ, ਲੋ ਚੱਲਦੀ ਹੁੰਦੀ ਹੈ, ਹੀਟ ਵੇਵ ਚੱਲਦੀ ਹੁੰਦੀ ਹੈਗੀ। ਆਪਾਂ ਇਹ ਉਮੀਦ ਲਾਉਂਦੇ ਹੁੰਦੇ ਹਾਂ ਵੀ ਕਦੋਂ ਰਾਹਤ ਮਿਲੂ ਆਪਾਂ ਨੂੰ, ਮੀਂਹ ਕਦੋਂ ਪੈਣਗੇ, ਮੌਨਸੂਨ ਕਦੋਂ ਆਊਗੀ, ਇਦਾਂ ਦੇ ਸਵਾਲ ਮਨ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਹੈਗੇ। ਪਰ ਹਾਲ ਦੀ ਘੜੀ ਇੱਕ ਵੱਡੀ ਰਾਹਤ ਮਾਹੌਲ ਠੰਡ ਬਣੀ ਹੋਈ ਆ ਵਾਤਾਵਰਨ ਦੇ ਵਿੱਚ, ਇੱਕ ਵੱਡੀ ਰਾਹਤ ਬਣੀ ਹੋਈ ਆ ਪੰਜਾਬ ਦੇ ਵਿੱਚ। ਸੋ ਆਉਂਦੇ ਦਿਨਾਂ ਦੇ ਵਿੱਚ ਵੀ ਇਹ ਰਾਹਤ ਥੋੜੀ ਜਾਰੀ ਰਹਿਣੀ ਆ, ਪਰ ਇਹ ਨਹੀਂ ਹੈਗਾ ਵੀ ਲੋ ਨਹੀਂ ਚੱਲੂਗੀ। ਲੋ ਹੌਲੀ ਹੌਲੀ ਦਸਤਕ ਦੇਊਗੀ। ਦਿਨ ਦਾ ਪਾਰਾ ਕੱਲ ਤੋਂ ਹੌਲੀ ਹੌਲੀ ਵਧਣਾ ਸ਼ੁਰੂ ਹੋ ਜਾਣਾ। ਅੱਜ ਜਿੱਥੇ 30 32 ਡਿਗਰੀ ਰਿਕਾਰਡ ਕੀਤਾ ਗਿਆ, ਉੱਥੇ ਕੱਲ 33, 34, 35 ਡਿਗਰੀ ਰਿਕਾਰਡ ਕੀਤਾ ਜਾ ਸਕਦਾ ਗਾ। ਉਸ ਤੋਂ ਬਾਅਦ ਪਰਸੋਂ ਚੌਥੇ ਤੱਕ ਜਿਹੜਾ ਵੱਧ ਤੋਂ ਵੱਧ ਪਾਰਾ ਗਾ ਹੌਲੀ ਹੌਲੀ 35 ਨੂੰ ਪਾਰ ਕਰ ਜਾਣਾ, ਹੌਲੀ ਹੌਲੀ ਫਿਰ 40 ਡਿਗਰੀ ਦੇ ਆਸ-ਪਾਸ ਵੀ ਪੁੱਜ ਜਾਣਾਗਾ ਹਫ਼ਤੇ ਦੇ ਅਖੀਰ ਤੱਕ, 7-8 ਮਈ ਤੱਕ। ਪਰ ਜਦੋਂ ਨੂੰ 40 ਤੱਕ ਪੁੱਜੂਗਾ, ਫੇਰ ਕੋਈ ਨਾ ਕੋਈ ਸਿਸਟਮ ਆ ਜਾਣਾਗਾ ਜਿਹਦੇ ਨਾਲ ਵੱਧਦੇ ਪਾਰੇ ਨੂੰ ਫੇਰ ਠੱਲ ਪੈ ਜਾਣੀ ਹੈ। ਕਹਿਣ ਦਾ ਭਾਵ ਆਉਂਦੇ ਕੁਝ ਕੁ ਦਿਨ ਮੌਸਮ ਆ ਜਿਹੜਾ ਪੰਜਾਬ ਦੇ ਵਿੱਚ ਜ਼ਿਆਦਾਤਰ ਖੁਸ਼ਕ ਹੀ ਰਹੂਗਾ, ਕੋਈ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ। ਪਰ 3 ਤੇ 4 ਮਈ ਨੂੰ ਇੱਕ ਕਮਜ਼ੋਰ ਜਿਹਾ ਸਿਸਟਮ ਪਹਾੜੀ ਖੇਤਰਾਂ ਦੇ ਉੱਪਰ ਦੀ ਗੁਜ਼ਰੂਗਾ, ਜਿਹਦਾ ਕਰਕੇ ਪੰਜਾਬ ਦੇ ਵਿੱਚ ਕਿਤੇ 20-25% ਇਲਾਕਿਆਂ ਦੇ ਵਿੱਚ ਕਿਤੇ ਨਿੱਕੀ ਮੋਟੀ ਜਿਹੀ ਕਾਰਵਾਈ ਹੋ ਸਕਦੀ ਹੈਗੀ। ਕੋਈ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ। ਨਿੱਕੀ ਮੋਟੀ ਕਾਰਵਾਈ, ਕਿਤੇ ਗਰਜ ਚਮਕ ਵਾਲਾ ਬੱਦਲ ਬਣ ਸਕਦਾ 3 ਜਾਂ 4 ਨੂੰ, ਬੱਦਲਵਾਈ ਜਿਹੀ ਗੁਜ਼ਰੂਗੀ ਵੈਸੇ ਅਸਮਾਨ ਦੇ ਉੱਪਰ ਦੀ। ਤੇ ਉਸ ਤੋਂ ਬਾਅਦ 5-6 ਨੂੰ ਵੀ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਹੈ। ਲਗਭਗ 6 ਮਈ ਤੱਕ ਜ਼ਿਆਦਾਤਰ ਵੱਡੇ ਪੱਧਰ ਤੇ ਕੋਈ ਮੀਂਹ ਦੀ ਉਮੀਦ ਨਹੀਂ ਹੈਗੀ, ਜ਼ਿਆਦਾਤਰ ਮੌਸਮ ਖੁਸ਼ਕ ਹੀ ਰਹੂਗਾ। ਸੋ ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਸਮੇਤ ਭਾਰਤ ਦੇ ਕਈ ਇਲਾਕਿਆਂ ਦੇ ਵਿੱਚ 7-8 ਮਈ ਤੋਂ ਪ੍ਰੀ ਮੌਨਸੂਨ ਐਕਟੀਵਿਟੀ ਸ਼ੁਰੂ ਹੋਣ ਦੀ ਸੰਭਾਵਨਾ ਹੈਗੀ। ਮਤਲਬ ਕਿ ਬੰਗਾਲ ਦੀ ਖਾੜੀ ਤੋਂ ਨਮੀ ਵਾਲੀਆਂ ਹਵਾਵਾਂ ਚੱਲਣੀਆਂ ਸ਼ੁਰੂ ਹੋ ਜਾਣਗੀਆਂ ਭਾਰਤ ਵੱਲ ਨੂੰ ਤੇ ਅਰਬ ਸਾਗਰ ਦੀ ਹਵਾ ਵੀ ਰਾਜਸਥਾਨ ਦੇ ਉੱਪਰ ਦੀ ਹੋ ਕੇ ਪੰਜਾਬ ਤੱਕ ਪਹੁੰਚੂਗੀ। ਕਹਿਣ ਦਾ ਭਾਵ ਹੁੰਮਸ ਜਿਹੀ ਵਾਲੀ ਗਰਮੀ ਜਿਹੜੀ ਵਾਪਸੀ ਕਰੂ, ਜਿਹਦਾ ਕਰਕੇ 40 ਡਿਗਰੀ ਤੋਂ ਪਾਰ ਜਾਣਾ ਮੁਸ਼ਕਲ ਲੱਗਦਾ ਕੰਮ ਇਸ ਵਾਰ ਹਲੇ ਮਈ ਦੇ ਪਹਿਲੇ ਅੱਧ 'ਚ 10-15 ਮਈ ਤੱਕ ਜੇ ਗੱਲ ਕਰੀਏ ਤਾਂ ਦਿਨ ਦਾ ਪਾਰਾ ਜਿਹੜਾ 40 ਡਿਗਰੀ ਦੇ ਆਸ-ਪਾਸ ਜਾਂ 40 ਡਿਗਰੀ ਤੋਂ ਹੇਠਾਂ ਹੀ ਰਹੂਗਾ, ਕਿਉਂਕਿ ਬੰਗਾਲ ਦੀ ਖਾੜੀ ਤੋਂ ਜੋ ਨਮੀ ਵਾਲੀਆਂ ਹਵਾਵਾਂ ਚੱਲ ਕੇ ਪੰਜਾਬ ਦੇ ਵਿੱਚ ਪਹੁੰਚਣਗੀਆਂ, ਉਹਦੇ ਨਾਲ ਹੁੰਮਸ ਜਿਹੀ ਵਾਲੀ ਗਰਮੀ, ਮੁੜ ਕੇ ਪਸੀਨੇ ਵਾਲੀ ਗਰਮੀ ਜ਼ਰੂਰ ਮਹਿਸੂਸ ਹੋਊਗੀ, ਪਰ ਤਾਪਮਾਨ ਨਹੀਂ ਵੱਧਦਾ ਹੁੰਦਾ। ਜਦੋਂ ਨਮੀ ਆ ਗਈ ਵਾਤਾਵਰਨ ਦੇ ਵਿੱਚ, ਦਿਨ ਦਾ ਤਾਪਮਾਨ ਉਦੋਂ ਵਧੂਗਾ ਨਹੀਂ, ਜਦੋਂ ਖੁਸ਼ਕੀ ਹੋਊਗੀ ਉਦੋਂ ਦਿਨ ਦਾ ਤਾਪਮਾਨ ਵਧੂਗਾ। ਸੋ ਆਉਂਦੇ ਦਿਨਾਂ ਦੇ ਵਿੱਚ ਦਿਨ ਦੇ ਪਾਰੇ ਵਿੱਚ ਹਲਕਾ ਵਾਧਾ ਜ਼ਰੂਰ ਹੋਊਗਾ, ਦਿਨਾਂ ਦੇ ਵਿੱਚ ਹਲਕੀ ਗਰਮਾਹਟ ਜਿਹੀ ਵੀ ਦੇਖਣ ਨੂੰ ਮਿਲੂਗੀ, ਪਰ ਕੁੱਲ ਮਿਲਾ ਕੇ ਲੋ ਤੋਂ ਵੱਡੀ ਰਾਹਤ ਰਹੂਗੀ ਵੀ ਕੋਈ ਤਕੜੀ ਲੋ ਚੱਲਣ ਦੀ ਸੰਭਾਵਨਾ, ਹੀਟ ਵੇਵ ਚੱਲਣ ਦੀ ਸੰਭਾਵਨਾ ਪੰਜਾਬ ਦੇ ਵਿੱਚ ਨਹੀਂ ਦਿਖਾਈ ਦੇ ਰਹੀਗੀ। ਕਿਤੇ ਕਿਤੇ ਜਿਹੜੇ ਪਹਾੜ ਤੇ ਪੱਛੋਂ ਦੇ ਬੁੱਲੇ ਚੱਲਦੇ ਰਹਿਣੇ ਹੈਗੇ, ਪਰ 7-8 ਮਈ ਤੋਂ ਪੰਜਾਬ ਦੇ ਵਿੱਚ ਹਲਕੀ ਹਲਕੀ ਪੁਰੇ ਦੀ ਵਾਪਸੀ ਹੋਊਗੀ। ਰਾਤਾਂ ਨੂੰ ਪੁਰਾ ਚੱਲੂਗਾ, ਤੜਕੇ ਵੀ ਪੁਰਾ ਚੱਲੂਗਾ, ਦੁਪਹਿਰ ਬਾਅਦ ਕਿਤੇ ਪੱਛੋਂ ਦੇ ਬੁੱਲੇ ਮਹਿਸੂਸ ਹੋ ਸਕਦੇ ਆ, ਪਰ ਜਦੋਂ ਤੜਕੇ ਵੀ ਪੁਰਾ ਚੱਲੂ, ਸ਼ਾਮ ਨੂੰ ਵੀ ਪੁਰਾ ਚੱਲੂ, ਰਾਤ ਨੂੰ ਵੀ ਹਲਕਾ ਹਲਕਾ ਪੁਰੇ ਦਾ ਪ੍ਰਭਾਵ ਰਹੂਗਾ। ਉਹਦਾ ਕਰਕੇ 7 ਤੋਂ 10 ਮਈ ਦੇ ਵਿਚਕਾਰ ਹੈਗੀ ਆ ਉਮੀਦ ਵੀ ਜਦੋਂ ਦਿਨ ਦੀ ਹੀਟ ਬਣੂਗੀ, ਦਿਨ ਦਾ ਤਾਪਮਾਨ ਵਧੂਗਾ, ਉਧਰੋਂ ਨਮੀ ਵਾਲੀ ਹਵਾ ਵੀ ਪੁਰੇ ਦੀ ਆਊਗੀ ਪੰਜਾਬ ਦੇ ਵਿੱਚ, ਉਹਦਾ ਕਰਕੇ 7 ਤੋਂ 10 ਮਈ ਦੇ ਵਿਚਕਾਰ ਇੱਕ ਦੋ ਵਾਰੀ ਕਾਫੀ ਖੇਤਰਾਂ ਵਿੱਚ ਵੱਡੇ ਪੱਧਰ ਤੇ ਗਰਜ ਚਮਕ ਨਾਲ ਮੀਂਹ ਹਨੇਰੀਆਂ ਦੀਆਂ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ ਤੇ ਨਮੀ ਵਾਲੀ ਹਵਾ ਪੰਜਾਬ ਦੇ ਵਿੱਚ ਪਹੁੰਚੂਗੀ, ਉਹਦੇ ਨਾਲ ਹੁੰਮਸ ਵਾਲੀ ਗਰਮੀ ਹੈ ਜਿਹੜੀ ਪੰਜਾਬ ਦੇ ਵਿੱਚ ਹੋਰ ਵਾਧਾ ਦੇਖਣ ਨੂੰ ਮਿਲੂਗਾ। ਮੁੜ ਕੇ ਪਸੀਨੇ ਵਾਲੀ ਗਰਮੀ ਹੈ ਜਿਹੜੀ ਅਗੇਤੀ ਦਸਤਕ ਦੇ ਰਹੀ ਹੈ। ਨਹੀਂ ਮੌਨਸੂਨ ਸੀਜ਼ਨ ਦੇ ਵਿੱਚ ਜਾਂ ਮੌਨਸੂਨ ਆਉਣ ਤੋਂ ਪਹਿਲਾਂ 5-7 ਦਿਨ ਪਹਿਲਾਂ ਜਿਹੜੀ ਮੁੜ ਕੇ ਪਸੀਨੇ ਵਾਲੀ ਹੁੰਮਸ ਵਾਲੀ ਗਰਮੀ ਹੁੰਦੀ ਆ, ਉਹ ਮਹਿਸੂਸ ਹੁੰਦੀ ਹੁੰਦੀ ਹੈਗੀ, ਪਰ ਜਿਹੜੀ ਅਗੇਤੀ ਹੁੰਮਸ ਵਾਲੀ ਗਰਮੀ ਹੈ ਪੰਜਾਬ ਦੇ ਵਿੱਚ ਦਸਤਕ ਦੇ ਰਹੀ ਹੈਗੀ। ਪਰ ਹਾਲ ਦੀ ਘੜੀ ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਜਿਹੜਾ ਐਦਾਂ ਮਹਿਸੂਸ ਹੋ ਰਿਹਾ ਸੀਗਾ ਜਿੱਦਾਂ ਆਪਾਂ ਮਾਘ ਤੋਂ ਬਾਅਦ ਫੱਗਣ ਦਾ ਮਹੀਨਾ ਹੁੰਦਾਗਾ, ਉਦਾਂ ਦੇ ਮੌਸਮ ਦੇ ਵਿੱਚੋਂ ਗੁਜ਼ਰ ਰਹੇ ਹੁੰਦੇ ਹੈਗੇ। ਜਿੱਦਾਂ ਇਹ ਕੋਈ ਵਿਸਾਖ ਦਾ ਮਹੀਨਾ ਜਾਂ ਮਈ ਦਾ ਮਹੀਨਾ ਨਹੀਂ ਲੱਗ ਰਿਹਾ ਵੀ ਇਹ ਮਈ ਦਾ ਮਹੀਨਾ ਹੈਗਾ, ਲੋ ਚੱਲਦੀ ਹੁੰਦੀ ਨਹੀਂ ਇਹਨਾਂ ਦਿਨਾਂ ਦੇ ਵਿੱਚ। ਪਰ ਅੱਜ ਰਾਹਤ ਕਾਫੀ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੀ ਹੈਗੀ। ਅੱਜ ਬਹੁਤੇ ਖੇਤਰਾਂ ਦੇ ਵਿੱਚ ਪੱਛੋਂ ਦੀ ਹਵਾ ਚੱਲਦੀ ਰਹੀ, ਉਹਦਾ ਕਰਕੇ ਕੱਲ ਨੂੰ ਰਾਤਾਂ ਦੇ ਪਾਰੇ ਦੇ ਵਿੱਚ ਵੀ ਜਿਹੜੀ ਗਿਰਾਵਟ ਦੇਖਣ ਨੂੰ ਮਿਲੂਗੀ। ਹੋ ਸਕਦਾ ਕੱਲ ਨੂੰ ਕਿਤੇ ਸਿੰਗਲ ਡਿਜਿਟ ਦੇ ਵਿੱਚ ਵੀ ਰਿਕਾਰਡ ਹੋ ਸਕਦਾ, ਮਤਲਬ ਕਿ 10 ਡਿਗਰੀ ਤੋਂ ਹੇਠਾਂ ਵੀ ਜਿਹੜਾ ਖਿਸਕ ਸਕਦਾ ਕਿਤੇ ਕਿਤੇ ਤਾਪਮਾਨ ਰਾਤ ਦਾ। ਉਸ ਤੋਂ ਬਾਅਦ 2-3 ਮਈ ਤੋਂ ਜਿਹੜਾ ਰਾਤਾਂ ਦਾ ਤੇ ਦਿਨ ਦਾ ਪਾਰਾ ਗਾ ਹੌਲੀ ਹੌਲੀ ਵਧਣਾ ਸ਼ੁਰੂ ਹੋ ਜਾਣਾਗਾ ਤੇ ਇੱਕ ਵੱਡੀ ਰਾਹਤ ਜ਼ਰੂਰ ਰਹੂਗੀ ਵੀ ਵੱਡੇ ਕੋਈ ਤਕੜੀ ਲੋ ਚੱਲਣ ਦੀ ਸੰਭਾਵਨਾ ਨਹੀਂ ਦਿਖਾਈ ਦੇ ਰਹੀ, ਪਰ ਫਿਰ ਵੀ ਕਿਤੇ ਨਾ ਕਿਤੇ 40 ਡਿਗਰੀ ਜ਼ਰੂਰ ਜਾ ਸਕਦਾ 7-8 ਮਈ ਤੱਕ ਦਿਨ ਦਾ ਤਾਪਮਾਨ ਹੁੰਦਾ ਜਿਹੜਾ। ਵੈਸੇ ਵੱਡੇ ਪੱਧਰ ਤੇ ਰਾਹਤ ਹੀ ਰਹੂਗੀ। ਲੋ ਚੱਲਣ ਦੀ ਸੰਭਾਵਨਾ ਪਹਿਲੇ ਅੱਧ ਚ ਸੰਭਾਵਨਾ ਘੱਟ ਹੀ ਆ ਲਗਭਗ 10-15 ਮਈ ਤੱਕ। ਸੋ ਹਾਲ ਦੀ ਘੜੀ ਪੰਜਾਬ ਵਿੱਚ ਵੀ ਇਹੀ ਮਾਹੌਲ ਰਹੂਗਾ, ਹਰਿਆਣੇ ਦੇ ਵਿੱਚ ਵੀ, ਰਾਜਸਥਾਨ ਦੇ ਬਹੁਤ ਖੇਤਰਾਂ ਦੇ ਵਿੱਚ ਵੀ ਇਹੀ ਮਾਹੌਲ ਰਹਿੰਦਾ ਜਾਪ ਰਿਹਾ ਹੈਗਾ। ਹਾਲ ਦੀ ਘੜੀ ਇਹੀ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਧੰਨਵਾਦ ਜੀ।